ਤਾੜੀਆਂ ਮਾਰ ਦਿਓ ਜੇ ਤੁਹਾਨੂੰ ਵਧੀਆ ਲੱਗਿਆ। ਵੈਸੇ ਮੈਂ ਪਿੰਡ 'ਚ ਪਹਿਲੀ ਵਾਰ ਆਇਆ, ਪਹਿਲੀ ਵਾਰ ਮੇਰੇ ਭਰਾ ਨੇ ਮੈਨੂੰ ਟਾਈਮ ਦਿੱਤਾ। ਰੰਗੀਲਾ ਜੀ, ਦੁਰਗਾ ਰੰਗੀਲਾ ਜੀ ਹੋਏ, ਉਹ ਚਮਕੌਰ ਸਾਹਿਬ ਦੇ ਦੀ, ਇਹ ਅਮਲੋਹ ਦੇ ਨੇ। ਇੱਕ ਵਾਰ ਤਾੜੀਆਂ ਮਾਰ ਦਿਓ। ਬੋਲਟ ਮੋਟਰਸਾਈਕਲ ਦੀ ਆਵਾਜ਼, ਬੋਲਟ ਮੋਟਰਸਾਈਕਲ ਸਟਾਰਟ ਕਿੱਦਾਂ ਹੁੰਦਾ? Bolt motorcycle. ਆ ਸਾਡੇ ਲਾਡੀ ਜੀ, ਮੇਰੀਆਂ ਭੈਣਾਂ ਬੜੀਆਂ ਸਿਆਣੀਆਂ ਹੁੰਦੀਆਂ ਨੇ, ਭੈਣਾਂ ਦੇ ਹੱਥ ਘਰ ਦੀ ਚਾਬੀ ਹੁੰਦੀ ਆ। ਹੁਣ ਉਹ ਚਾਬੀ ਭੈਣਾਂ ਧੀਆਂ ਘਰ ਦਾ ਗਹਿਣਾ ਹੁੰਦੀਆਂ ਨੇ। ਅੱਜ ਵੀ ਤੁਸੀਂ ਮੇਰੀ ਬੜੇ ਪਿਆਰ ਦੇ ਨਾਲ ਭੇਟ ਸੁਣ ਲਿਆ। ਅੱਜ ਸਵੇਰ ਚਾਰ ਵਜੇ ਐਡ ਲੱਗ ਜਾਣੀ ਆ। ਚਲੋ ਵੀ ਚਲੋ ਆਪਾਂ ਮਈਆ ਦੇ ਦਰ ਤੇ ਜਾਈਏ। ਉਸ ਟੇਪ ਨੂੰ ਤੁਸੀਂ ਬੜਾ ਪਿਆਰ ਦੇਣਾ। ਪਹਿਲਾਂ ਵੀ ਮੇਰਾ ਤੁਸੀਂ ਬੜਾ ਪਿਆਰ ਦਿੱਤਾ, ਭਗਤਾਂ ਨੇ ਭਈਆ ਕੁੱਟਿਆ ਤੇ ਉਸ ਗਾਣੇ ਨੂੰ ਵੀ ਬੜਾ ਪਿਆਰ ਦਿੱਤਾ। ਲਓ ਬੋਲਟ ਮੋਟਰਸਾਈਕਲ ਸਟਾਰਟ ਕਿੱਦਾਂ ਦਾ? ਆਹਾ, ਇਹ ਮੈਨੂੰ ਮੂਸੇ ਵਾਲੇ ਦਾ ਫੈਨ ਲੱਗਦਾ। ਤੇ ਲਓ ਬੋਲਟ ਮੋਟਰਸਾਈਕਲ ਸਟਾਰਟ ਕਿੱਦਾਂ ਦਾ? ਇੱਕ ਦੋ ਆਵਾਜ਼ਾਂ ਕੱਢੂੰਗਾ ਬੜੇ ਪਿਆਰ ਨਾਲ। ਮਣੀ ਥੋੜੀ ਜੀ ਇਹਦੀ ਇੱਕੋ, ਹਾਂ ਇੱਕੋ ਮਾਰ ਦੇ। ਲਓ ਇੱਕ ਦੋ ਆਵਾਜ਼ਾਂ ਕੱਢੂੰਗਾ। ਜਿਹਨੇ ਜਿਹਨੇ ਭਜਨ ਅਮਲੀ ਦੇਖਿਆ, ਕਿਹਨੇ ਦੇਖਿਆ ਭਜਨ ਅਮਲੀ? ਮੇਰਾ ਉਸਤਾਦ ਕਿਹਨੇ ਦੇਖਿਆ? ਕਿਸੇ ਨੇ ਨਹੀਂ ਦੇਖਿਆ ਭਜਨ ਅਮਲੀ ਸੱਪਾਂ ਵਾਲਾ। ਤੇ ਲਓ ਮੈਂ ਛੋਟੀ ਛੋਟੀਆਂ ਆਵਾਜ਼ਾਂ ਕੱਢਦਾ। ਬਹਿ ਜਾ ਕੁੜੀ, ਤੇਰੇ ਬਹਿ ਜਾ, ਭਾਵੇਂ ਕਿਸੇ ਦੀ ਜੜਾਂ 'ਚ ਹੀ ਬਹਿ ਜਾ, ਬਹਿ ਜਾ। ਲਓ ਛੋਟੀਆਂ ਛੋਟੀਆਂ ਆਵਾਜ਼ਾਂ ਕੱਢੀਆਂ। ਲਓ ਮੇਲ ਮਿੱਤਰ ਕੀ ਕਹਿੰਦਾ, ਮੇਲ ਮਿੱਤਰ ਕਿਵੇਂ ਬੋਲਦਾ? ਜੇ ਮੇਲ ਮਿੱਤਰ ਮਾਂ ਦੇ ਦਰਬਾਰ ਤੇ ਜਾਵੇ ਤੇ ਭਗਤਾਂ ਦੇ ਨਾਲ ਚੜ੍ਹਾਈਆਂ ਚੜ੍ਹਦਾ ਜਾਵੇ ਤੇ ਮੇਲ ਮਿੱਤਰ ਕੀ ਕਹੂ? ਓਏ ਹੋਏ, ਉਹ ਮੈਂ ਕਿਹਾ ਭਗਤੋ ਆ ਤਾਂ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਉਹ ਮੈਂ ਕਿਹਾ ਮਾਂ ਤੇਰਾ ਦਾ ਦਰਬਾਰ ਇੰਨਾ ਸੋਹਣਾ, ਆਏ ਹਾਏ ਹਾਏ, ਉਹ ਵਿੱਚ ਨਾ ਵੱਜੋ। ਉਹ ਪਰ ਮਾਂ ਦੇ ਦਰ ਤੇ ਜਾ ਕੇ ਉਹ ਬੇਬੇ ਤਾੜੀਆਂ ਮਾਰਦੀ ਆ।
ਮੈਨੂੰ ਲੱਗਦਾ ਐਤਕੀ ਚੱਲ ਤੇ ਇਹ ਵੀ ਪਹੁੰਚੂਗੀ। ਓਏ ਹੋਏ, ਉਹ ਮੈਂ ਕਿਹਾ ਬੱਲੇ ਬੱਲੇ ਹੋਈ ਪਈ ਆ। ਇੱਕ ਵਾਰੀ ਤਾੜੀਆਂ ਮਾਰ ਦੋ ਆਪਣੇ ਪਿੰਡ ਦੇ ਨਾਂ ਤੇ। ਉਹ ਮੈਂ ਕਿਹਾ ਰੋਲ ਦਵਾ, ਇਹ ਪਿੰਡ ਇੰਨਾ ਸੋਹਣਾ, ਇਹ ਅੱਲਾ ਦੇ ਨਾਂ ਤੇ ਪਿੰਡ ਆ। ਉਹ ਮੈਂ ਕਿਹਾ ਬੱਲੇ ਬੱਲੇ ਕਰਾ ਦੀ। ਇੱਕ ਵਾਰੀ ਖੁੱਲ ਕੇ ਤਾੜੀਆਂ ਮਾਰੋ, ਸੋਚਦੇ ਕੀ ਹੋ?
ਤੇ ਇਹਦੇ ਨਾਲ ਮੇਰਾ ਉਸਤਾਦ ਜਿਹਨੇ ਪੂਰੇ ਵਰਲਡ 'ਚ ਨਾਂ ਕਮਾਇਆ ਭਜਨਾਂ ਲਈ, ਸ਼ਾਂਤੀ ਸ਼ਾਂਤੀ ਕੀ ਕਹਿੰਦੇ ਆ ਵੀ ਮਰ ਚੜਿਆ ਵੀ ਆ ਕੀ ਭਜਨੇ, ਤੂੰ ਤਾਂ ਝੰਡੀਆਂ ਲਾਈ ਫਿਰਦਾ ਸਾਈਕਲ ਨੂੰ।
ਹਾਏ ਹਾਏ ਹਾਏ, ਮੈਂ ਕਹਿੰਦਾ ਸਾਂਤੀ ਹੈ। ਉਹ ਮੈਨੂੰ ਪਤਾ ਲੱਗਿਆ ਵੀ ਸਾਰੇ ਭਗਤ ਸਾਈਕਲਾਂ ਤੇ ਜਾਂਦੇ ਨੇ। ਆ ਜਾਤਰੀ ਨੇ ਸਾਂਤੀ, ਕੋਈ ਦੇਖ ਲੈ ਡਡੋਟਾ ਕਰਦਾ ਜਾਂਦਾ,
ਵੀ ਮਰ ਜਣਿਆ ਹੋ ਭਜਣਿਆ,
ਕੋਈ ਦੇਖ ਲੈ ਜਕਾਰੇ ਲਾਉਂਦਾ ਜਾਂਦਾ। ਮੈਂ ਕਹਿੰਦਾ ਸਾਂਤੀ ਸਾਰਿਆਂ ਨੇ ਦੇਖ ਲੈ ਬੱਲੇ ਬੱਲੇ ਕਰਾਈ ਪਈ ਆ। ਆਹਾ, ਮੈਂ ਕਹਿੰਦਾ ਸਾਂਤੀ ਮਾਂ ਤਾਂ ਦੇਖ ਲੈ ਸ਼ੇਰ ਤੇ ਬੈਠੀ ਆ। ਮੈਂ ਜਦੋਂ ਗਿਆ ਪੰਡਤਾਂ ਨੇ ਬੂਹਾ ਖੋਲਤਾ ਮੇਰੇ ਲਈ।
ਵੀ ਭਜਨੇ ਸੱਚੀ ਗੱਲ ਆ।
ਪਰ ਮਾਂ ਦਾ ਮੰਦਰ ਦੇਖ ਕੇ ਸਾਂਤੀ ਰੌਣਕਾਂ ਬਹੁਤ ਲੱਗੀਆਂ ਨੇ। ਇੱਕ ਵਾਰੀ ਮੈਂ ਦੇਖਿਆ ਵੀ ਮਾਂ ਨੇ ਮੇਰੇ ਕੰਨੀ ਆਏ ਹੱਥ ਕੀਤਾ।
ਵੀ ਭਜਨੇ ਕਿਵੇਂ?
ਆਏ ਬਹਿ ਜਾ ਕੁੜੀਏ, ਤੂੰ ਵੀ ਕਿਸੇ ਦੇ ਜੜਾਂ 'ਚ ਬਹਿ ਜਾ।
ਇੱਕ ਵਾਰੀ ਇਸ ਨਗਰ ਦੇ ਨਾਂ ਤੇ ਤਾੜੀ ਮਾਰੋ, ਬਹੁਤ ਸੋਹਣਾ ਨਗਰ ਹੈ ਅਮਲੋਹ ਸ਼ਹਿਰ, ਛੋਟਾ ਮੋਟਾ ਸ਼ਹਿਰ ਨਹੀਂ ਹੈਗਾ। ਤੇ ਇੱਕ ਫਿਲਮ ਆਈ ਦੀ ਜੱਟ ਜਿਉਣਾ ਮੋੜ, ਸਾਰਿਆਂ ਨੂੰ ਪਤਾ ਵੀ ਜਿਉਣਾ ਮੋੜ ਨੇ ਸਾਲ ਪਹਾੜੀ ਤੋਂ ਮਾਰੀ ਆ। ਕਿਹਨੇ ਕਿਹਨੂੰ ਪਤਾ ਵੀ ਜਿਉਣਾ ਮੋੜ ਨੇ ਸਾਲ ਪਹਾੜੀ ਤੋਂ ਮਾਰੀ ਆ? ਹੱਥ ਖੜੇ ਕਰਕੇ। ਉਹ ਜਿਉਣਾ ਮੋੜ ਕੀ ਕਹਿੰਦਾ? ਸਾਜੀ ਕਿੱਧਰ ਭੱਜ ਗਏ ਭਾਈ ਤੁਹਾਡੇ? ਜਿਉਣੇ ਮੋੜ ਕਿਵੇਂ ਕਹਿੰਦਾ? ਡੋਗਰ ਡੋਗਰ ਨੂੰ ਕੋਈ ਨਹੀਂ ਜਾਣਦਾ। ਜੋੜਿਆ ਬਾਹਰ ਨਿਕਲ, ਜੇ ਮਾਂ ਦਾ ਦੁੱਧ ਪੀਤਾ। ਹੁਣ ਜਿਉਣਾ ਮੋੜ ਕੀ ਕਹਿੰਦਾ?
ਓਏ ਥਾਣੇਦਾਰਾ, ਖਾਲੀ ਪਿਸਤੌਲ ਲੈ ਕੇ ਤੂੰ ਜੋਣੀ ਨੂੰ ਫੜਨ ਆ ਗਿਆ। ਜਾ ਚਲਿਆ ਜਾ, ਜਿਉਣਾ ਤੇਰੇ ਹੱਥ ਆਉਣੇ ਵਾਲਾ ਨਹੀਂ ਹੈਗਾ, ਜਾ ਚਲੇ ਜਾ। ਫਿਰ ਯੋਗਰਾਜ, ਯੋਗਰਾਜ ਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ। ਯੋਗਰਾਜ ਕੀ ਦਾ, ਯੋਗਰਾਜ ਕੀ ਕਹਿੰਦਾ? ਓਏ ਕਿਹੜੀ ਭੂਆ ਕੋਲ ਚੱਲਿਆ ਲੱਖ ਰੁਪਈਆ ਲੈ ਕੇ ਨੱਚਦਾ? ਓਏ ਫੁੱਫੜ ਤਾਂ ਤੇਰਾ ਸਾਹਮਣੇ ਖੜਾ ਓਏ, ਫੁੱਫੜ ਨੂੰ ਦੇਖ ਕੇ ਧੋੜੀ ਕਿਉਂ ਲੱਗੀ? ਇੰਨੇ ਕਿ ਹਾਜ਼ਰੀ ਕਬੂਲ ਕਰਿਓ। ਕਿਉਂ ਸਾਰੇ ਕਲਾਕਾਰ ਸਾਰੇ ਕਲਾਕਾਰ ਬੈਠੇ ਨੇ, ਸਾਰਿਆਂ ਨੇ ਆਪਣੀ ਆਪਣੀ ਹਾਜ਼ਰੀ ਭਰਨੀ ਆ। ਤਮਾਮ ਸਾਡੇ ਵੱਡੇ ਭਰਾ ਏ ਆਓ, ਅਰੇ ਭਾਈ ਸਨੀ ਦਿਓਲ ਕਿਵੇਂ ਜਾਂਦਾ? बाबू जी, बाबा जी, माँ का मंदिर कितना अच्छा लगता है। बाबू जी, मैं काजल को दर्शन कराने आया हूँ। ਇੰਨੀ ਕੁ ਹਾਜ਼ਰੀ ਕਬੂਲ ਕਰਿਓ ਸਾਰੇ ਸਾਡੇ ਭਰਾ ਤੇ ਸਾਊਂਡ ਸਾਡੇ ਮਨੀ ਭਾਜੀ ਦੀ, ਮਨੀ ਭਾਜੀ, ਅਮਨ ਭਾਜੀ, ਕਿਆ ਬਾਤ ਹੈ, ਅਮਨ ਗਿੱਲ, ਅਮਨ ਗਿੱਲ ਦੇ ਨਾਲ ਤਾੜੀ ਮਾਰਦੇ ਆ। ਮੇਰੇ ਵੀਰ ਨੇ ਮੈਨੂੰ ਪਹਿਲੀ ਵਾਰ ਦੇਖਿਆ। ਵੈਸੇ ਮੇਰੀਆਂ ਟੇਪਾਂ ਬਹੁਤ ਆਈਆਂ ਹੋਈਆਂ ਨੇ, ਕਮਲੇ ਔਰ ਜਹਾਜ਼, ਪੁਲਿਸ ਵਾਲੇ ਚਾਹ ਪਾਣੀ ਮੰਗਦੇ ਤੇ ਜਮੇ ਨਹੀਂ ਸਕਦੇ। ਕਹਿੰਦਾ ਨਾ ਗੱਲ ਕਰਾਂ ਮੈਂ ਐਲ ਦੀ ਨਾ ਕੌਂ ਦੀ, ਮੈਂ ਗੱਲ ਕਰਾਂ ਅਮਨ ਗਿੱਲ ਦੀ। ਇੱਕ ਵਾਰ ਤਾੜੀ ਮਾਰਦਾ, ਸੁਪਰਸਟਾਰ ਆਵਾਜ਼ ਤੇ ਸਾਡੇ ਭਰਾ ਰੰਗੀਲਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜ ਧਾਲੀਵਾਲ, ਤੁਸੀਂ ਦੇਖ ਰਹੇ ਹੋ ਹੱਕ ਪੰਜਾਬ ਦਾ ਟੀਵੀ ਸੱਤ ਸੌ ਛਿਆਸੀ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।